ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲਬਾਤ ਕਰਾਂਗੇ ਨਿਖਿਲ ਗੁਪਤੇ ਬਾਰੇ। ਇੱਕ ਬਹੁਤ ਹੀ ਰਹੱਸ ਦੀ ਗੱਲਬਾਤ ਸਾਹਮਣੇ ਨਿਕਲ ਕੇ ਆਈ ਆ, ਜਿਹੜੀ ਕਿ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਗੱਲਬਾਤ ਹੈ ਜਿਹੜੀ ਉਹ ਪ੍ਰਧਾਨ ਮੰਤਰੀਆਂ ਤੱਕ ਪਹੁੰਚ ਚੁੱਕੀ ਹੈ। ਮੋਦੀ ਜੀ ਇਸ ਗੱਲ ਨੂੰ ਲੈ ਕੇ ਬਹੁਤ ਹੀ ਚਿੰਤਤ ਨੇ ਔਰ ਕਿੱਥੇ ਮੋਦੀ ਜੀ ਨੇ ਉਹਨਾਂ ਦੇ ਪ੍ਰਧਾਨ ਮੰਤਰੀ, ਯਾਨੀ ਕਿ ਚੈੱਕ ਰਿਪਬਲਿਕ ਦੇ ਜਿਹੜੇ ਪ੍ਰਧਾਨ ਮੰਤਰੀ ਨੇ, ਉਹਨਾਂ ਨਾਲ ਕਿੱਥੇ ਮੁਲਾਕਾਤ ਕੀਤੀ ਤੇ ਕਿੰਨੀ ਮਤਲਬ ਉਹਨੂੰ ਢੰਗ ਦੇ ਨਾਲ, ਕਿਸੇ ਬਹਾਨੇ ਦੇ ਨਾਲ ਉਹਨੂੰ ਬੁਲਾ ਕੇ ਜਿਹੜਾ ਮਿਲਿਆ ਗਿਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਦੋਸਤੋ, ਆਪਾਂ ਗੱਲਬਾਤ ਕਰਾਂਗੇ ਕਿ ਜਿਹਨੇ ਨਿਖਿਲ ਗੁਪਤੇ ਦੇ ਵਕੀਲਾਂ ਨੇ ਜੱਜ ਸਾਹਿਬ ਤੋਂ ਮੰਗ ਕੀਤੀ ਸੀਗੀ ਕਿ ਸਾਨੂੰ ਜਿਹੜੇ ਵਿਕਟਰ ਰਾਓ ਹੈਗੇ ਨੇ ਜੱਜ ਸਾਹਿਬ, ਉਹਨਾਂ ਤੋਂ ਇਹਨਾਂ ਨੇ ਮੰਗਿਆ ਸੀਗਾ ਕਿ ਸਾਨੂੰ ਜਿਹੜੇ ਉਹਦੇ ਨਾਲ ਸੰਬੰਧਿਤ ਡਾਕੂਮੈਂਟ ਨੇ ਜਾਂ ਸੰਬੰਧਿਤ ਸਬੂਤ ਨੇ, ਉਹ ਸਾਨੂੰ ਮੁਹੱਈਆ ਕਰਾਏ ਜਾਣ ਤੇ ਕੀ ਕੀ ਚਾਰਜ ਲਾਏ ਨੇ। ਉਹਦੇ 'ਚ ਜੱਜ ਸਾਹਿਬ ਨੇ ਕੀ ਫੈਸਲਾ ਸੁਣਾਇਆਗਾ। ਤੇ ਆਪਾਂ ਗੱਲਬਾਤ ਕਰਾਂਗੇ ਦੋਸਤੋ ਕਿ ਜਿਹੜੀ ਪੀਐਮ ਮੋਦੀ ਜੀ ਆਪਣੇ 10 ਸਾਲਾਂ ਦੇ ਵਿੱਚ ਇੱਕ ਵੀ ਇੰਟਰਵਿਊ ਨਹੀਂ ਦਿੱਤੀ ਉਹਨਾਂ ਨੇ। ਸਾਰਾ ਗੋਦੀ ਮੀਡੀਆ ਭੱਜਿਆ ਫਿਰਦਾ, ਪਰ ਉਹਨਾਂ ਨੇ ਇੱਕੋ ਇੱਕ ਫਾਈਨਾਂਸ ਟਾਈਮਜ਼ ਨੂੰ ਇੱਕ ਇੰਟਰਵਿਊ ਦਿੱਤੀ ਆ। ਉਹਦਾ ਕੀ ਕਾਰਨ ਸੀਗਾ, ਉਹਦੇ ਤੇ ਵੀ ਮੈਂ ਤੁਹਾਨੂੰ ਚਾਨਣਾ ਪਾਉਂਗਾ। ਔਰ ਦੋਸਤੋ, ਮੈਂ ਤੁਹਾਨੂੰ ਇਸ ਗੱਲ ਦੇ ਉੱਪਰ ਵੀ ਚਾਨਣਾ ਪਾਉਣ ਦੀ ਕੋਸ਼ਿਸ਼ ਕਰੂੰਗਾ ਕਿ ਸਾਡੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੇ ਉਹਨਾਂ ਦੇ ਪ੍ਰਾਈਮ ਮਿਨਿਸਟਰ ਦੇ ਉੱਪਰ ਕੀ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਆ, ਕਿਸ ਢੰਗ ਦੇ ਨਾਲ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਆ। ਆਓ ਵੀਡੀਓ ਕਰਦੇ ਹਾਂ ਸਟਾਰਟ, ਲਾਸਟ ਤੱਕ ਬਣੇ ਰਹੋ। ਦੋਸਤੋ, ਆਵਾਜ਼ ਖਰਾਬ ਹੋਣ ਕਰਕੇ ਥੋੜਾ ਜਿਹਾ ਦਬ ਕੇ ਸਲੋ ਬੋਲਣ ਦੀ ਕੋਸ਼ਿਸ਼ ਕਰ ਰਿਹਾਗਾ, ਪਰ ਗੱਲਬਾਤ ਇੰਨੀ ਜ਼ਰੂਰੀ ਹੈ, ਤੁਸੀਂ ਮਤਲਬ ਲਾਸਟ ਤੱਕ ਵੀਡੀਓ ਦੇਖਿਓ। ਬਹੁਤ ਹੀ ਅਤੀ ਜ਼ਰੂਰੀ ਇਹ ਗੱਲਬਾਤ ਨਿਕਲ ਕੇ ਸਾਹਮਣੇ ਆਈ ਆ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਰਿਪਬਲਿਕ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਚੈੱਕ ਰਿਪਬਲਿਕ ਦੇ, ਉਹਨਾਂ ਨੂੰ ਮਿਲਣ ਦੀ ਖਾਤਰ ਇੱਕ ਢੰਗ ਕੱਢਿਆ ਤੇ ਉਹਨਾਂ ਨੂੰ ਗੁਜਰਾਤ ਬੁਲਾਇਆ ਗਿਆ। ਦੋਸਤੋ, ਚੈੱਕ ਰਿਪਬਲਿਕ ਦਾ ਪ੍ਰਧਾਨ ਮੰਤਰੀ ਗੁਜਰਾਤ ਕੀ ਕਰ ਰਿਹਾਗਾ, ਗਾਂਧੀ ਨਗਰ ਦੇ ਵਿੱਚ ਕੀ ਕਰ ਰਿਹਾਗਾ? ਔਰ ਗਾਂਧੀ ਨਗਰ ਦੇ ਵਿੱਚ ਉਹਨਾਂ ਦੀ ਸਾਡੇ ਪ੍ਰਧਾਨ ਮੰਤਰੀ ਦੇ ਨਾਲ ਬਹੁਤ ਲੰਬੀ ਮੁਲਾਕਾਤ ਹੋਈ ਆ ਔਰ ਅਜੇ ਤੱਕ ਉਹਨਾਂ ਦੇ ਪ੍ਰਧਾਨ ਮੰਤਰੀ ਨੇ ਜਿਹੜੇ ਕਈ ਦਿਨਾਂ ਤੋਂ ਉਹ ਗੁਜਰਾਤ ਦੇ ਵਿੱਚ ਹੀ ਨੇ, ਇਹ ਅਚਾਨਕ ਕੋਈ ਗੱਲ ਨਹੀਂ ਹੋਈ। ਜੋ ਸਾਡੀ ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਕਿਸ ਕਾਰਨ ਦੇ ਉੱਪਰ ਇਹ ਮੀਟਿੰਗ ਹੋਈ ਆ, ਮੈਂ ਤੁਹਾਨੂੰ ਦੱਸੂਗਾ ਅੱਗੇ ਜਾ ਕੇ। ਪਰ ਦੋਸਤੋ, ਉਦੋਂ ਪਹਿਲਾਂ ਆਪਾਂ ਇਸ ਗੱਲ ਦੇ ਉੱਪਰ ਥੋੜੀ ਸਾਂਝ ਪਵਾ ਦਿਆਂ ਮੈਂ ਤੁਹਾਡੀ ਕਿ ਜਿਹੜਾ ਉਹਨਾਂ ਦੇ ਵਕੀਲਾਂ ਨੇ ਜੱਜ ਸਾਹਿਬ ਤੋਂ ਇਹ ਮੰਗ ਕੀਤੀ ਸੀਗੀ ਕਿ ਸਾਨੂੰ ਇਹ ਚੀਜ਼ ਆਪਣੇ ਉਹਦੇ ਡਾਕੂਮੈਂਟ ਨੇ ਜਿਹੜੇ, ਕੀ ਚਾਰਜ ਲੱਗੇ ਨੇ, ਕੀ ਸਬੂਤ ਨੇ, ਉਹ ਸਾਨੂੰ ਮੁਹੱਈਆ ਕਰਾਏ ਜਾਣ ਕਿ ਕਿਵੇਂ ਕਿਵੇਂ ਜਿਹੜੇ ਨਿਖਿਲ ਗੁਪਤੇ ਨੂੰ ਇਹ ਗ੍ਰਿਫਤਾਰੀ ਹੋਈ ਆ। ਲੇਕਿਨ ਦੋਸਤੋ, ਜੱਜ ਸਾਹਿਬ ਨੇ 3 ਦਿਨਾਂ ਦਾ ਸਮਾਂ ਰੱਖਿਆ ਸੀਗਾ ਔਰ ਉਹਨਾਂ ਨੇ ਸਾਫ਼ ਕੋਰੀ ਨਾ ਕਰ ਦਿੱਤੀ ਕਿ ਕੋਈ ਵੀ ਜਿਹੜਾ ਸਬੂਤ ਹੈ ਉਹ ਮੁਹੱਈਆ ਨਹੀਂ ਕਰਾਇਆ ਜਾਵੇਗਾ। ਇਹ ਕੇਸ ਦੀ ਜਿਹੜੀ ਆਪਾਂ ਕਹਿ ਦਿੰਦੇ ਆ ਕਿ ਗੁਪਤ ਹੋਣਗੇ, ਇਹਨਾਂ ਨੂੰ ਅਸੀਂ ਤੁਹਾਨੂੰ ਨਹੀਂ ਦੇ ਸਕਦੇ। ਔਰ ਦੋਸਤੋ, ਅਗਲੀ ਗੱਲ ਇੱਕ ਹੋਰ ਬਹੁਤ ਵੱਡੀ ਹੈ, ਉਹ ਇਹ ਹੈ ਕਿ ਅਦਾਲਤ ਨੇ, ਚੈੱਕ ਰਿਪਬਲਿਕ ਦੀ ਅਦਾਲਤ ਨੇ ਉਹਨਾਂ ਨੂੰ ਇਜਾਜ਼ਤ ਅਮਰੀਕਾ ਨੂੰ ਦੇ ਦਿੱਤੀ ਹੈ ਕਿ ਤੁਸੀਂ ਇਹਨੂੰ ਨਿਖਿਲ ਗੁਪਤੇ ਨੂੰ ਇੱਥੋਂ ਲਿਜਾ ਸਕਦੇ ਹੋ। ਉਹ ਹੁਣ ਕਿਸ ਦਿਨ ਜਾਂਦਾ ਉਹ ਵੀ ਤੁਹਾਨੂੰ ਦੱਸਾਂਗੇ ਇੱਕ ਵਾਰੀ, ਉਹਦੀ ਵੀ ਮੈਂ ਤੁਹਾਡੇ ਨਾਲ ਬਾਅਦ ਸਾਂਝ ਪਵਾਉਂਗਾ। ਪਰ ਦੋਸਤੋ, ਜਿਹੜਾ ਇਹ ਇਸ ਤੋਂ ਬਾਅਦ ਜਦੋਂ ਜੱਜ ਨੇ ਜਵਾਬ ਦੇ ਦਿੱਤਾ, ਇਹਨਾਂ ਦੀਆਂ ਜਿਹੜੀਆਂ ਧੜਕਣਾਂ ਨੇ ਉਹ ਫਿਰ ਹੋਰ ਤੇਜ਼ ਹੋ ਗਈਆਂ, ਕਿਉਂਕਿ ਹੁਣ ਉਹ ਅਮਰੀਕਾ ਕੋਲੇ ਜਾਊਗਾ। ਅਮਰੀਕਾ ਕੋਲੇ ਜਾ ਕੇ ਇਹਨਾਂ ਨੂੰ ਪਤਾ ਹੈਗਾ ਕਿ ਇਹ ਗੱਲ ਹੈ ਜਿਹੜੀ ਬਹੁਤ ਵੱਡੀ ਹੋ ਚੁੱਕੀ ਹੈ, ਲੇਕਿਨ ਉਸ ਤੋਂ ਬਾਅਦ ਇਹ ਗੱਲ ਹੈ ਜਿਹੜੀ ਉਦੋਂ ਵੀ ਵੱਡੀ ਹੋ ਜਾਣੀ ਆ। ਇਸੇ ਕਾਰਨ ਕਰਕੇ ਦੋਸਤੋ, ਜਿਹੜੀ ਮੋਦੀ ਜੀ ਨੇ ਇੱਕ ਫਾਈਨਾਂਸ ਟਾਈਮਜ਼ ਨੂੰ ਇੰਟਰਵਿਊ ਦਿੱਤੀ ਸੀਗੀ, ਕਿਉਂਕਿ ਇੰਟਰਵਿਊ ਤੁਹਾਨੂੰ ਪਤਾ ਮੋਦੀ ਜੀ ਨੇ 10 ਸਾਲਾਂ ਦੇ ਵਿੱਚ ਇੱਕ ਵੀ ਨਹੀਂ ਦਿੱਤੀ, ਸਾਰਾ ਗੋਦੀ ਮੀਡੀਆ ਹੰਭ ਗਿਆ, ਲੇਕਿਨ ਉਹਨਾਂ ਨੇ ਕੋਈ ਇੰਟਰਵਿਊ ਨਹੀਂ ਦਿੱਤੀ। ਲੇਕਿਨ ਇਹਨਾਂ ਨੂੰ ਇੰਟਰਵਿਊ ਕਿਉਂ ਦਿੱਤੀ? ਕਿਉਂਕਿ ਇਹ ਜਿਹੜਾ ਫਾਈਨਾਂਸ ਟਾਈਮਜ਼ ਅਖਬਾਰ ਆ ਦੋਸਤੋ, ਇਹ ਉਹੀ ਹੈ ਜਿਹਨੇ ਪਹਿਲਾਂ ਇਹ ਸਾਰੀਆਂ ਖਬਰਾਂ ਪ੍ਰਕਾਸ਼ਿਤ ਕੀਤੀਆਂ ਸੀਗੀਆਂ। ਜਿਹੜਾ canada ਵਾਲਾ ਮਾਮਲਾ ਸੀਗਾ, ਨਿੱਜਰ ਵਾਲਾ, ਉਹ ਵੀ ਇਹਨਾਂ ਨੇ ਜ਼ਾਹਰ ਕੀਤਾ ਸੀਗਾ, ਤੇ ਜਿਹੜਾ ਪੰਨੂ ਵਾਲਾ ਮਾਮਲਾ ਨਿਖਿਲ ਗੁਪਤੇ ਵਾਲਾ, ਇਹ ਵੀ ਇਹਨਾਂ ਨੇ ਹੀ ਖਬਰ ਕੱਢ ਕੇ ਲਿਆਂਦੀ ਸੀ। ਤੇ ਹੁਣ ਇਸ ਗੱਲ ਦਾ ਜਿਹੜਾ ਸੰਭਾਵਨਾ ਇਹ ਹੈ ਕਿ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਉਹਨਾਂ ਨੂੰ ਇੰਟਰਵਿਊ ਦੇ ਕੇ ਆਪਣਾ ਜਿਹੜਾ ਦੁਨੀਆ ਦੇ ਸਾਹਮਣੇ, ਦੁਨੀਆ ਦੇ ਰਾਹੀਂ, ਅਖਬਾਰ ਦੇ ਰਾਹੀਂ, ਜਾਂ ਮਤਲਬ ਅਮਰੀਕਾ ਨੂੰ ਕੁਝ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕੁਝ ਦੁਨੀਆ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਹਦੇ 'ਚ ਇਹਨਾਂ ਨੇ ਕਿਹਾ ਕਿ ਜਿਹੜਾ ਸਾਡੇ ਸੰਬੰਧ ਨੇ ਉਹ ਅਮਰੀਕਾ ਦੇ ਨਾਲ ਗੂੜ੍ਹੇ ਨੇ, ਇੱਕ ਦੋ ਗੱਲਾਂ ਦੇ ਨਾਲ ਸਾਡੇ ਜਿਹੜੇ ਸੰਬੰਧ ਨੇ ਉਹ ਟੁੱਟ ਨਹੀਂ ਸਕਦੇ। ਮਤਲਬ ਕਿ ਗੱਲ ਤਾਂ ਫਿਰ ਸੀਰੀਅਸ ਹੈ ਹੀ ਨਾ, ਜਿਹੜਾ ਇਹ ਜ਼ਬਾਨ ਦੇ ਉੱਪਰ ਗੱਲ ਆ ਗਈ ਕਿ ਇਸ ਗੱਲ ਦੇ ਨਾਲ, ਇੱਕ ਦੋ ਗੱਲਾਂ ਦੇ ਨਾਲ ਸਾਡੇ ਜਿਹੜੇ ਸੰਬੰਧ ਨਹੀਂ ਟੁੱਟ ਸਕਦੇ। ਪਰ ਦੋਸਤੋ, ਹੁਣ ਸਵਾਲ ਅਗਲਾ ਪੈਦਾ ਹੁੰਦਾ, ਅਗਰ ਸੰਬੰਧ ਇੱਕ ਦੋ ਗੱਲਾਂ ਦੇ ਨਾਲ ਟੁੱਟਣ ਵਾਲੇ ਨਹੀਂ ਹੈਗੇ, ਅਗਰ ਤੁਹਾਡੇ ਤੇ ਅਸਰ ਨਹੀਂ ਪੈਂਦਾ, ਤਾਂ ਚੈੱਕ ਰਿਪਬਲਿਕ ਦਾ ਪ੍ਰਧਾਨ ਮੰਤਰੀ ਗੁਜਰਾਤ ਦੇ ਗਾਂਧੀ ਨਗਰ ਦੇ ਵਿੱਚ ਕੀ ਕਰ ਰਿਹਾ ਜੀ? ਉਹ ਕੀ ਕਰਨ ਆਇਆ? ਉਹਨਾਂ ਨੂੰ ਕਿਉਂ ਬੁਲਾਇਆ? ਦੋਸਤੋ, ਬਹਾਨਾ ਇਹ ਘੜਿਆ ਕਿ ਅਸੀਂ ਟੈਕਨੋਲੋਜੀ ਜਾਂ ਹੋਰ ਇਹਨਾਂ ਇਹਨਾਂ ਚੀਜ਼ਾਂ ਦੇ ਉੱਪਰ ਵਾਰਤਾ ਕਰਨੀ ਸੀ, ਇਸ ਗੱਲ ਦੀ ਖਾਤਰ ਤਿੰਨ ਦੇਸ਼ਾਂ ਦੇ ਪ੍ਰਧਾਨ ਮੰਤਰੀ ਬੁਲਾਏ ਗਏ ਨੇ। ਦੋਸਤੋ, ਉਹ ਸਾਰਾ ਬਹਾਨਾ ਬਣਾਇਆ ਗਿਆ। ਇਹ ਕੋਈ ਅਚਾਨਕ ਗੱਲ ਨਹੀਂ ਹੈਗੀ ਕਿ ਇਹਨਾਂ ਦਿਨਾਂ ਦੇ ਵਿੱਚ ਹੀ ਜਿਹੜਾ ਚੈੱਕ ਰਿਪਬਲਿਕ ਦਾ ਪੀਐਮ ਇੱਥੇ ਆਇਆਗਾ, ਕਿਉਂਕਿ ਜਿਹੜਾ ਉਹਨਾਂ ਦਾ ਅਮਰੀਕਾ ਦੇ ਨਾਲ ਬਹੁਤ ਹੀ ਗੂੜ੍ਹਾ ਰਿਸ਼ਤਾ ਹੈ ਚੈੱਕ ਰਿਪਬਲਿਕ ਦਾ। ਉਹ ਆਪਸ ਵਿੱਚ ਗੂੜ੍ਹੇ ਮਿੱਤਰ ਨੇ ਦੇਸ਼, ਆਪਸ ਵਿੱਚ ਗੱਲਾਂ ਬਾਤਾਂ ਸਾਂਝੀਆਂ ਕਰਦੇ ਨੇ। ਹੁਣ ਦੋਸਤੋ, ਉਹਨਾਂ ਨੇ ਜਦੋਂ ਜੱਜ ਨੇ ਇਜਾਜ਼ਤ ਦੇਤੀ ਇਹਨੂੰ ਗੁਪਤੇ ਨੂੰ ਲੈ ਕੇ ਜਾਣ ਦੀ, ਤਾਂ ਧੜਕਣਾਂ ਤੇਜ਼ ਹੋ ਗਈਆਂ। ਨਹੀਂ, ਪ੍ਰਧਾਨ ਮੰਤਰੀ ਦਾ ਇਹੋ ਜਿਹੇ ਕਿਸੇ ਮੁੱਦੇ ਦੇ ਉੱਪਰ ਗੱਲ ਕਰਨ ਦਾ ਸਵਾਲ ਨਹੀਂ ਪੈਦਾ ਹੁੰਦਾ। ਬਹੁਤ ਲੰਮੀ ਗੱਲਬਾਤ ਹੋਈ ਆ ਔਰ ਉਹ ਪ੍ਰਧਾਨ ਮੰਤਰੀ ਅਜੇ ਤੱਕ ਵੀ ਇੱਥੇ ਹੀ ਆ ਦੋਸਤੋ, ਅਜੇ ਗਏ ਨਹੀਂ ਹੈਗੇ, ਉਹ ਗੁਜਰਾਤ ਦੇ ਵਿੱਚ ਹੀ ਨੇ। ਤੇ ਉਹਨਾਂ ਦੇ ਉੱਪਰ ਮੋਦੀ ਜੀ ਵੱਲੋਂ ਪੂਰਾ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਤੁਸੀਂ ਜਿਹੜੀ ਨਿਖਿਲ ਗੁਪਤੇ ਨੂੰ ਕਿਸੇ ਵੀ ਤਰ੍ਹਾਂ ਉੱਥੇ ਨਾ ਭੇਜੋ। ਤੇ ਬਾਕੀ ਜਿਹੜਾ ਹੈਗਾ ਉਹਨਾਂ ਦੀਆਂ ਕੋਸ਼ਿਸ਼ਾਂ ਨੇਗੀਆਂ ਕਿ ਇੱਥੇ ਹੀ ਫੈਸਲਾ ਹੋਵੇ, ਕਿਉਂਕਿ ਅਗਰ ਅਮਰੀਕਾ ਦੇ ਵਿੱਚ ਉਹ ਚਲਿਆ ਗਿਆ ਤਾਂ ਉਹਨਾਂ ਨੇ ਫਿਰ ਇੱਕ ਇੱਕ ਗੱਲ ਹੈ ਜਿਹੜੀ ਉਹ ਤੋਂ ਉਗਲਾ ਲੈਣੀ ਹੈ। ਪਰ ਦੋਸਤੋ, ਹੁਣ ਇੱਥੇ ਗੱਲ ਨਿਕਲ ਕੇ ਇਹੀ ਸਾਹਮਣੇ ਆਉਂਦੀ ਆ ਕਿ ਉਹਨਾਂ ਨੇ ਤਾਂ ਜੱਜ ਤੋਂ ਫੈਸਲਾ ਕਰਵਾ ਦਿੱਤਾ ਕਿ ਤੁਸੀਂ ਇਹਨੂੰ ਲਿਜਾ ਸਕਦੇ ਹੋ। ਉਹ ਕਿਸੇ ਵੀ ਸਮੇਂ ਖਬਰ ਆ ਸਕਦੀ ਹੈ ਕਿ ਨਿਖਿਲ ਗੁਪਤਾ ਜਿਹੜਾ ਉਹ ਅਮਰੀਕਾ ਲੈ ਚੁੱਕਿਆ, ਲੈ ਗਿਆ। ਔਰ ਦੋਸਤੋ, ਉਦੋਂ ਪਹਿਲਾਂ ਪਹਿਲਾਂ ਆਖਰ ਤੱਕ ਮੋਦੀ ਜੀ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਸੇ ਕਾਰਨ ਕਰਕੇ ਖੁਦ ਫਰੰਟ ਤੇ ਆ ਕੇ ਆਪ ਕੋਸ਼ਿਸ਼ ਕਰ ਰਹੇ ਨੇ। ਨਹੀਂ, ਇਹੋ ਜਿਹੇ ਇੱਕ ਅੱਧੇ ਮਾਮਲੇ ਦੇ ਵਿੱਚ ਕਦੇ ਵੀ ਪ੍ਰਧਾਨ ਮੰਤਰੀ ਨਾਲੇ ਮੋਦੀ ਕਦੇ ਗੱਲ ਕਰਨ ਨਹੀਂ ਸੀ ਆਉਣਾ। ਇਹਨਾਂ ਨੇ ਸਾਰਾ ਜਦੋਂ ਦੇਖਿਆ ਕਿ ਹੁਣ ਅਸੀਂ ਗੱਲ ਗੱਲ ਤੱਕ ਇਹਦੇ 'ਚ ਗੜ ਗਏ, ਫਸ ਗਏ, ਤਾਂ ਜਾ ਕੇ ਇਹ ਗੱਲਾਂ ਬਾਤਾਂ ਹੋ ਰਹੀਆਂ ਨੇ। ਕਿਉਂਕਿ ਦੋਸਤੋ, ਤੁਸੀਂ ਇਹ ਨਾ ਸਮਝਿਓ ਕਿ ਇਕੱਲੇ ਸਬੰਧ ਟੁੱਟਣ ਵਾਲੀ ਗੱਲ ਹੈ। ਇਕੱਲੇ ਅਮਰੀਕਾ ਦੇ ਨਾਲ ਸਬੰਧ ਟੁੱਟਣ ਵਾਲੀ ਗੱਲ ਨਹੀਂ, ਸਾਡੀ ਜਿਹੜੀ ਪਹਿਲਾਂ ਥੂ ਥੂ ਹੋ ਚੁੱਕੀ ਆ ਦੁਨੀਆ ਦੇ ਵਿੱਚ, ਉਹ ਬਹੁਤ ਜ਼ਿਆਦਾ ਅੱਗੇ ਵੱਧ ਜਾਣੀ ਆ। ਔਰ ਇਹਦੇ ਵਿੱਚ ਇਹ ਵੀ ਸੰਭਾਵਨਾ ਹੈਗੀ ਆ ਕਿ ਭਾਰਤ ਨੂੰ ਅੱਤਵਾਦੀ ਦੇਸ਼ ਡਿਕਲੇਅਰ ਕਰ ਸਕਦੇ ਆ ਉਹ UNO ਵੱਲੋਂ। ਅਗਰ ਕੋਈ ਐਸੀ ਗੱਲਬਾਤ ਹੋ ਗਈ ਤਾਂ ਸਾਰੀਆਂ ਪਾਬੰਦੀਆਂ ਲੱਗ ਜਾਂਦੀਆਂ ਨੇ ਦੇਸ਼ ਦੇ ਉੱਪਰ। ਸਾਰੇ ਜਿਹੜੇ ਆਉਂਦੇ ਨੇ ਦੇਸ਼ਾਂ ਨੂੰ ਇੱਕ ਦੂਜੇ ਤੋਂ ਮਦਦ ਆਉਂਦੀਆਂ ਨੇ, ਬਹੁਤ ਵੱਡੀਆਂ ਗੱਲਾਂ ਨੇ, ਉਹ ਸਾਰੀਆਂ ਰੁਕ ਜਾਂਦੀਆਂ ਨੇ। ਔਰ ਜਿਹੜਾ ਭਾਰਤ ਸਭ ਤੋਂ ਵੱਧ ਅਸੀਂ ਡੌਂਡੀ ਪਿੱਟਦੇ ਹਾਂ ਕਿ ਅਸੀਂ ਅੱਤਵਾਦ ਦੇ ਖਿਲਾਫ ਲੜਾਈ ਲੜਨ ਵਾਲਾ ਸਾਡਾ ਮੁਲਕ ਹੈ, ਅਗਰ ਸਾਡੇ ਤੇ ਹੀ ਅੱਤਵਾਦ ਦਾ ਠੱਪਾ ਲੱਗ ਗਿਆ ਤਾਂ ਦੋਸਤੋ ਤੁਸੀਂ ਦੱਸੋ ਕੀ ਰਹਿ ਜੂਗੀ ਗੱਲ? ਲੇਕਿਨ ਅਸਲੀਅਤ ਦੇ ਵਿੱਚ ਤਾਂ ਲੱਗ ਹੀ ਚੁੱਕਿਆ ਗਾ। ਜਿਹੜੇ ਕਾਰਨਾਮੇ ਨੇ, ਇਹ ਕੋਈ ਸੱਤਵਾਦੀਆਂ ਦੇ ਕਾਰਨਾਮੇ ਥੋੜ੍ਹੋ ਨੇ, ਇਹ ਅੱਤਵਾਦੀਆਂ ਦੇ ਕਾਰਨਾਮੇ ਨੇ। ਅਗਰ ਇਹ ਗੱਲ ਹੁਣ ਇਹਨਾਂ ਨੂੰ ਪਤਾ ਹੈਗਾ ਕਿ ਵੱਧ ਗਈ ਤਾਂ, ਕਿਉਂਕਿ ਉਹ ਸਾਰੇ ਆਪਣੀਆਂ ਕਈ ਵਾਰੀ ਗੱਲਾਂ ਬਾਤਾਂ ਹੋ ਚੁੱਕੀਆਂ ਨੇ ਕਿ ਜਿਹੜੇ ਫਾਈਵ ਆਈਜ਼ ਦੇਸ਼ ਨੇ ਉਹ ਇਕੱਠੇ ਨੇ, ਫਿਰ ਉਸ ਤੋਂ ਬਾਅਦ ਜਾ ਕੇ 24-25 ਦੇਸ਼ ਹੋਰ ਨੇ ਉਹ ਇਕੱਠੇ ਨੇ, ਉਹ ਸਾਰੇ ਮਤਲਬ ਇੱਕ ਪਾਸੇ ਹੋ ਚੁੱਕੇ ਨੇ ਤੇ ਭਾਰਤ ਜਿਹੜਾ ਹੈਗਾ ਇਕੱਲਾ ਨਿਕਲ ਗਿਆ। ਸੋ ਦੋਸਤੋ, ਇਸ ਗੱਲ ਕਰਕੇ ਮੋਦੀ ਜੀ ਨੇ ਹੁਣ ਕੋਸ਼ਿਸ਼ ਕੀਤੀ ਆ ਕਿ ਕਿਸੇ ਤਰ੍ਹਾਂ ਨਿਖਿਲ ਗੁਪਤੇ ਨੂੰ ਨਾ ਅਮਰੀਕਾ ਜਾਣ ਦਿੱਤਾ ਜਾਵੇ, ਪਰ ਉਹਨਾਂ ਦੀਆਂ ਕੋਸ਼ਿਸ਼ਾਂ ਕਿੰਨਾ ਕੁ ਰੰਗ ਲਿਆਉਣਗੀਆਂ ਦੋਸਤੋ, ਇਹ ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਪਰ ਇਹ ਜਿਹੜੀ ਮੈਂ ਗੱਲ ਤੁਹਾਨੂੰ ਦੱਸੀ ਹੈ, ਇਹ ਪ੍ਰਧਾਨ ਮੰਤਰੀ ਵਾਲੀ ਗੱਲ ਹੈ ਜਿਹੜੀ, ਇਹ ਬਹੁਤ ਸੀਰੀਅਸਨੈਸ ਮੰਗਦੀ ਆ। ਇਹ ਐਵੇਂ ਪ੍ਰਧਾਨ ਮੰਤਰੀ ਆਇਆ ਨਹੀਂ ਤੇ ਐਵੇਂ ਬੁਲਾਇਆ ਨਹੀਂ, ਇਹ ਗੱਲਬਾਤ ਕੋਈ ਇਸ਼ਾਰਾ ਕਰਦੀ ਹੈ। ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ ਤੇ ਲਾਈਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਵਾਜ਼ ਖਰਾਬ ਹੋਣ ਕਰਕੇ ਨਾ ਗੱਲ ਦਾ ਨਜ਼ਾਰਾ ਜਿਹਾ ਨਹੀਂ ਆਉਂਦਾ ਹੈਗਾ, ਪਰ ਚਲੋ ਖੈਰ ਤੁਸੀਂ ਮਾਫ ਕਰਨ ਯੋਗ ਹੋ ਤੇ ਫਿਰ ਵੀ ਜਿੰਨਾ ਹੋ ਸਕੇ ਸਾਥ ਦਿਓ ਤੇ ਲਾਈਕ ਵੀਡੀਓ ਨੂੰ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।